ਜਿਹੜੀ ਜ਼ਿੰਮੇਵਾਰੀ ਲਈ ਆ ਪ੍ਰਭ ਤੇ ਦ- ਰਾਤੀਂ ਕਿਹਾ ਸੀ ਵੀ ਸਵੇਰੇ ਕੁਝ ਸੱਜਣ ਆ ਗਏ ਦਫ਼ਤਰ ਤੇ ਦਫ਼ਤਰ ਟਾਈਮ ਲੱਗ ਗਿਆ, ਜਿਹਦਾ ਕਰਕੇ ਥੋੜਾ ਲੇਟ ਹੋ ਗਏ। ਹੁਣ ਵੀ ਦਫ਼ਤਰ ਸੰਗਤ ਬੈਠੀ ਤਾਂ ਹੀ ਅਸੀਂ ਬਾਹਰ ਆਏ ਆ ਵੀ ਉੱਥੇ ਫੇਰ ਸੰਗਤ ਦੇ ਵਿੱਚ ਕਈ ਵਾਰ ਚੰਗੀ ਤਰ੍ਹਾਂ ਤਰੀਕੇ ਨਾਲ ਗੱਲ ਦੱਸੀ ਨਹੀਂ ਜਾਂਦੀ। ਇਹ ਜਿਹੜੀ ਪਿਛਲੇ ਦਿਨੀ ਪਿਛਲੇ ਮਹੀਨੇ ਦੀ ਜਦੋਂ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਸਨ ਚੌਦਾਂ ਤਰੀਕ ਨੂੰ, ਜਿੱਦਣ ਵੋਟਾਂ ਵਾਲਾ ਦਿਨ ਸੀ, ਉਦਣ ਜਦੋਂ ਹਰਮਨ ਸੇਖੋਂ ਤੇ ਚਾਰ ਮੁੰਡੇ ਜਿਹੜੇ ਚਾਰ ਗੈਂਗਸਟਰ ਹਮਲਾ ਕਰਨ ਲਈ, ਉਹਨੂੰ ਜਾਨੋਂ ਮਾਰਨ ਲਈ ਤਾਕ ਲਾ ਕੇ ਬੈਠੇ ਸਨ, ਤਾਂ ਸਾਡੀ ਤਰਨਤਾਰਨ ਪੁਲਿਸ ਵੱਲੋਂ ਉਹਨਾਂ ਬੰਦਿਆਂ ਨੂੰ, ਉਹਨਾਂ ਸਮਾਜ ਵਿਰੋਧੀ ਅਨਸਰਾਂ ਨੂੰ ਭੰਗਾਲੇ ਗ੍ਰਿਫਤਾਰ ਕਰ ਲਿਆ। ਤੇ ਜਦੋਂ ਗ੍ਰਿਫਤਾਰ ਕੀਤਾ ਤੇ ਉਹਨਾਂ ਬੰਦਿਆਂ ਨੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਇਹੋ ਮੰਨਿਆ ਵੀ ਅਸੀਂ ਵੋਟਾਂ ਵਾਲੇ ਦਿਨ ਅੱਜ ਹਰਮਨ ਸੇਖੋਂ ਦਾ ਮਰਡਰ ਕਰਨਾ ਹੈ। ਤੇ ਉਹਦੇ ਬਾਅਦ ਚਲੋ ਮੈਂ ਕਿਹਾ ਕਿਸੇ ਦੇ ਪੁੱਤ ਦੀ ਜ਼ਿੰਦਗੀ ਦਾ ਮਸਲਾ, ਆਪਾਂ ਗੱਲ ਨਹੀਂ ਕੀਤੀ ਕੋਈ ਵੀ, ਆਪਾਂ ਉਸ ਗੱਲ ਦਾ ਜ਼ਿਕਰ ਤੱਕ ਵੀ ਨਹੀਂ ਕੀਤਾ। ਉਹਦੇ ਬਾਅਦ ਚੌਦਾਂ ਤਰੀਕ ਤੋਂ ਲੈ ਕੇ ਅਗਲੇ ਮਹੀਨੇ ਦੀ ਪੰਜ ਤਰੀਕ ਆ ਗਈ ਤੇ ਉਹ ਹਰਮਨ ਸੇਖੋਂ ਕਿਸੇ ਚੈਨਲ ਤੇ ਬੋਲਿਆ ਵੀ ਮੈਨੂੰ ਮੌਜੂਦਾ ਸਰਕਾਰ ਨੇ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਆ, ਵੀ ਮੌਜੂਦਾ ਸਰਕਾਰ ਨੇ ਕੀਤਾ ਜੋ ਕੀਤਾ, ਨਾਂ ਨਹੀਂ ਉਹਨੇ ਕਿਸੇ ਦਾ ਲਿਆ। ਜਦੋਂ ਉਹਨੇ ਮੌਜੂਦਾ ਸਰਕਾਰ ਕਿਹਾ ਤੇ ਫਿਰ ਮੈਨੂੰ ਇਹ ਆ ਵੀ ਮੌਜੂਦਾ ਸਰਕਾਰ ਤੇ ਸਾਡੀ ਆ, ਦਾਸ ਇੱਥੋਂ ਐਮਐਲਏ ਆ, ਦਾਸ ਵਜ਼ੀਰ ਆ। ਤੇ ਫਿਰ ਮੈਂ ਅਗਲੇ ਦਿਨ ਗੱਲ ਕੀਤੀ ਛੇ ਤਰੀਕ ਨੂੰ। ਛੇ ਤਰੀਕ ਨੂੰ ਕਿਉਂਕਿ ਜੋ ਗੱਲ ਮੈਂ ਕੀਤੀ ਉਹ ਮੈਂ ਕੀਤੀ ਸੀ ਤੱਥਾਂ ਦੇ ਆਧਾਰ ਤੇ, ਜੋ ਸਿਸਟਮ ਦਿਸਿਆ ਮੈਂ ਉਹਦੇ ਹਿਸਾਬ ਨਾਲ ਗੱਲ ਕੀਤੀ। ਮੈਂ ਉਹ ਗੱਲ ਦੋ ਤਿੰਨ ਦਿਨ ਕਰਦਾ ਰਿਹਾ। ਜਦੋਂ ਮੈਂ ਗੱਲ ਕੀਤੀ ਉਹਦੇ ਤੋਂ ਪਹਿਲਾਂ ਹਰਮਿੰਦਰ ਗਿੱਲ ਨੇ ਹਰਮਨ ਸੇਖੋਂ ਨਾਲ ਨਾ ਤੇ ਕੋਈ ਫੋਨ ਕਰਕੇ ਕੋਈ ਗੱਲਬਾਤ ਕੀਤੀ, ਨਾ ਉਹਦੇ ਘਰੇ ਜਾ ਕੇ ਕੋਈ ਗੱਲਬਾਤ ਕੀਤੀ। ਜੇ ਇਹਦੇ ਮਨ 'ਚ ਕੋਈ ਰੈਲ ਨਾ ਹੁੰਦਾ ਤੇ ਉਹਨਾਂ ਦੇ ਘਰੇ ਨਾ ਜਾਂਦਾ ਪਤਾ ਲੈਣ ਜਾਂ ਉਹਨੂੰ ਫੋਨ ਨਾ ਕਰਦਾ। ਜਦੋਂ ਮੈਂ ਆ ਕੀਤਾ ਉਦੋਂ ਇਹਨੇ ਹਰਮਿੰਦਰ ਗਿੱਲ ਨੇ ਫੋਨ ਕੀਤਾ ਹਰਮਨ ਸੇਖੋਂ ਨੂੰ ਬਾਈਆਂ ਤੇਈਆਂ ਦਿਨਾਂ ਬਾਅਦ, ਜਦੋਂ ਮੈਂ ਗੱਲ ਕੀਤੀ ਆ ਵੀ ਤੂੰ ਲਾਈਵ ਹੋ ਕੇ ਬੋਲ, ਤੂੰ ਕਹਿ ਵੀ ਇਹ ਮੰਤਰੀ ਜਿਹੜੀ ਗੱਲ ਕਰਨ ਦਿਆ ਉਹ ਕੋਈ ਗੱਲ ਨਹੀਂ ਗੀ, ਵੀ ਤੂੰ ਮੇਰੇ ਹੱਕ 'ਚ ਸਪਸ਼ਟੀਕਰਨ ਦੇ। ਤੇ ਉਹਨੇ ਅੱਗੋਂ ਇਹੋ ਹੀ ਕਹਿਣਾ ਵੀ ਕੀ ਸਪਸ਼ਟੀਕਰਨ ਦਵਾਂ, ਜੋ ਗੱਲ ਕਹਿੰਦੇ ਉਹ ਤੇ ਗੱਲ ਸੱਚੀ ਕਹਿੰਦੇ ਆ, ਕੀ ਸਪਸ਼ਟੀਕਰਨ ਦਵਾਂ। ਵੀ ਉਹਨੇ ਤੇ ਜੋ ਗੱਲਾਂ ਕਹੀਆਂ ਬਿਲਕੁਲ ਤੱਥਾਂ ਦੇ ਆਧਾਰ ਤੇ ਸਹੀ ਗੱਲਾਂ ਕਹੀਆਂ। ਤੇ ਇਹ ਹਰਮਿੰਦਰ ਗਿੱਲ ਨੇ ਉਹਦੇ ਬਾਅਦ ਜਦੋਂ ਬਾਰਾਂ ਤਰੀਕ ਨੂੰ ਹੀਰਾ ਰਾੜੀਆ ਫੜਿਆ ਗਿਆ, ਉਹ ਸਾਰਾ ਕੁਝ ਪ੍ਰਤੱਖ ਤੇ ਪ੍ਰਮਾਣ ਹੋ ਗਿਆ। ਮੈਂ ਕਹਿਤਾ ਵੀ ਹੀਰਾ ਰਾੜੀਆ ਚੌਵੀ ਘੰਟੇ ਤੇਰੀ ਗੱਡੀ 'ਚ ਰਹਿੰਦਾ, ਤੇਰੇ ਨਾਲ ਰਹਿੰਦਾ, ਜਿੱਥੇ ਕਿਤੇ ਤੂੰ ਪ੍ਰੈਸ ਕਾਨਫਰੰਸ ਕਰਦਾ ਉੱਥੇ ਤੇਰੇ ਨਾਲ ਬੈਠਾ ਹੁੰਦਾ, ਜਿੱਥੇ ਕਿਤੇ ਚੋਣ ਪ੍ਰਚਾਰ ਹੁੰਦਾ ਉੱਥੇ ਤੇਰੇ ਨਾਲ ਬੈਠਾ ਹੁੰਦਾ, ਹਰ ਥਾਂ ਤੇ ਹਰ ਜਗ੍ਹਾ ਤੇ ਤੂੰ, ਤੇਰੀ ਪਤਨੀ, ਤੇਰਾ ਪਰਿਵਾਰ ਤੇ ਨਾਲ ਹੀ ਹੀਰਾ ਰਾੜੀਆ ਹੁੰਦਾ। ਤੇ ਇਹਨੇ ਬੰਦੇ ਨੇ ਨਾ ਜਦੋਂ ਟੀਵੀ ਤੇ ਡਿਬੇਟ ਚੱਲਦੀ ਪਈ ਸੀ ਉਹਦੇ 'ਚ ਕਿਹਾ ਆ ਜਿਹੜਾ ਐਮਐਲਏ ਹੁੰਦਾ ਉਹਦੇ ਨਾਲ ਤੇ ਕੋਈ ਵੀ ਫੋਟੋ ਲਵਾ ਸਕਦਾ, ਉਹਦੇ ਫੋਟੋ ਲਵਾ ਕੇ ਅਗਲੇ ਚੱਲ ਜਾਂਦੇ ਆ। ਉਹਦੇ ਬਾਅਦ ਇਹਨੇ ਕਿਹਾ ਮੈਨੂੰ ਨਹੀਂ ਪਤਾ ਹੀਰੇ ਰਾੜੀਏ ਤੇ ਇੰਨੇ ਮੁਕੱਦਮੇ ਦਰਜ ਆ। ਹੀਰੇ ਰਾੜੀਏ ਬਾਰੇ ਪੱਟੀ ਹਲਕਾ ਕੱਲਾ ਨਹੀਂ, ਪੱਟੀ ਸ਼ਹਿਰ ਕੱਲਾ ਨਹੀਂ, ਪੂਰਾ ਤਰਨਤਾਰਨ ਜ਼ਿਲ੍ਹਾ ਜਾਣਦਾ ਵੀ ਇਹ ਕ੍ਰਿਮੀਨਲ ਬੰਦਾ ਆ, ਇਹਨੇ ਕਤਲ ਤੱਕ ਕੀਤੇ ਆ, ਨਜਾਇਜ਼ ਵੈਪਨ ਸਪਲਾਈ ਕਰਨ ਦਾ ਇਹ ਕੰਮ ਕਰਦਾ ਆ, ਹੈਰੋਇਨ ਸਮੈਕ ਇਹ ਬੰਦਾ ਵੇਚਦਾ ਆ, ਰਾਤ ਬਰਾਤੇ ਲੁੱਟਾਂ ਖੋਹਾਂ ਕਰਦਾ, ਕਿਹੜਾ ਬੰਦਾ ਇਹਨੂੰ ਨਹੀਂ ਜਾਣਦਾ। ਇੱਥੋਂ ਤੱਕ ਕਿ ਇਹਨੇ ਆਪਦੇ ਸਕੇ ਤਾਏ ਦੇ ਪੁੱਤ ਨੂੰ ਵੀ ਗੋਲੀ ਮਾਰੀ ਸੀ, ਉਹ ਵੀ ਲਾਗੋਂ ਗਲੀ ਗਵਾਂਢ ਨੇ ਪੈ ਕੇ ਇਹਨਾਂ ਦਾ ਬਹਿ ਭਵਾਈ, ਜਿਹਨੇ ਸਕੇ ਤਾਏ ਦੇ ਪੁੱਤ ਨੂੰ ਗੋਲੀ ਮਾਰੀ ਉਹ ਕਿਸੇ ਦਾ ਕੀ ਸਵਾਰੂਗਾ ਤੇ ਕਿਸੇ ਦਾ ਕੀ ਹੋ ਸਕਾ। ਤੇ ਹਰਮਿੰਦਰ ਗਿੱਲ ਕਹਿੰਦਾ ਵੀ ਮੈਂ ਨਹੀਂ ਇਹਨੂੰ ਜਾਣਦਾ ਹੀਰੇ ਰਾੜੀਏ ਨੂੰ। ਆਹ ਵੇਖਿਓ ਆਹ ਇੱਕ ਨਿਯੁਕਤੀ ਪੱਤਰ ਦੇਣ ਦਿਆ ਹਰਮਿੰਦਰ ਗਿੱਲ ਨੂੰ। ਆਹ ਹੋਣੀ ਇਹ ਦੋ ਹਜ਼ਾਰ ਤੇਈ ਬਾਰ੍ਹਵੇਂ ਮਹੀਨੇ ਦੋ ਹਜ਼ਾਰ ਤੇਈ ਦੀ ਗੱਲ ਆ। ਇਹ ਨਿਯੁਕਤੀ ਪੱਤਰ ਤੇ ਹੀਰੇ ਰਾੜੀਏ ਨੂੰ ਇਹ ਪੱਟੀ ਸ਼ਹਿਰ ਦਾ ਯੂਥ ਦਾ ਜਨਰਲ ਸਕੱਤਰ ਲਾਉਣ ਦਿਆ। ਜਨਰਲ ਸਕੱਤਰ ਤੇ ਇਹ ਕਹਿੰਦਾ ਸੀ ਮੈਂ ਇਹਨੂੰ ਜਾਣਦਾ ਨਹੀਂ ਤੇ ਨਾ ਇਹ ਸਾਡਾ ਕੋਈ ਅਹੁਦੇਦਾਰ ਆ। ਇਹ ਦੋ ਗੱਲਾਂ ਇਹਨੇ ਕਹੀਆਂ ਸੀ ਵੀ ਨਾ ਮੈਂ ਇਹਨੂੰ ਜਾਣਦਾ ਤੇ ਨਾ ਇਹ ਕੋਈ ਸਾਡਾ ਅਹੁਦੇਦਾਰ ਆ। ਤੇ ਆ ਇਹਨੂੰ ਹਰਮਿੰਦਰ ਗਿੱਲ ਜਨਰਲ ਸਕੱਤਰ ਦਾ ਨਿਯੁਕਤੀ ਪੱਤਰ ਦੇਣ ਦਿਆ ਸ਼ਹਿਰ ਦਾ ਯੂਥ ਦਾ। ਤੇ ਆਹ ਸੁਣਿਓ ਜੀ।
ਮੈਂ ਹੀਰਾ ਸਿੰਘ ਰਾੜੀਆ, ਮੈਂ ਸਤਿਕਾਰਯੋਗ ਸਰਦਾਰ ਹਰਮਿੰਦਰ ਸਿੰਘ ਗਿੱਲ ਦੀ ਉਹਨਾਂ ਦੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅਹੁਦਾ ਦਿੱਤਾ, ਤੇ ਮੈਂ ਕੋਸ਼ਿਸ਼ ਕਰਾਂ ਕਿ ਦਿਲੋਂ ਮਿਹਨਤ ਕਰਾਂ ਤੇ ਯੂਥ ਨੂੰ ਅੱਗੇ ਲੈ ਕੇ ਜਾਵਾਂ। ਮੈਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਹੀਰਾ ਸਿੰਘ ਰਾੜੀਆ, ਮੈਂ ਸਰਦਾਰ ਹਰ
ਉਹ ਕਹਿੰਦਾ ਵੀ ਮੈਂ ਆਂਦਾ ਹੀਰਾ ਸਿੰਘ ਰਾੜੀਆ, ਮੈਨੂੰ ਹਰਮਿੰਦਰ ਸਿੰਘ ਗਿੱਲ ਨੇ ਜਿਹੜਾ ਅਹੁਦਾ ਦਿੱਤਾ ਮੈਂ ਉਹਦਾ ਧੰਨਵਾਦ ਕਰਦਾ, ਤੇ ਕਹਿੰਦਾ ਮੈਂ ਯੂਥ ਨੂੰ ਅੱਗੇ ਲੈ ਕੇ ਜਾਊਂਗਾ। ਕਿੱਥੇ ਭਲਾ ਲੈ ਕੇ ਜਾਊਂਗਾ? ਯੂਥ ਨੂੰ ਅੱਗੇ ਜਾਨੀ ਕਿ ਉੱਤੇ ਉੱਤੇ ਪਹੁੰਚਾਉਣ ਦੀ ਤਿਆਰੀ ਹੈ ਹਰਮਿੰਦਰ ਗਿੱਲ ਰਾਹੀਂ ਰਲ ਕੇ ਕਰਨ ਦਿਆ। ਜਿਹੜਾ ਹਰਮਿੰਦਰ ਗਿੱਲ ਕਹਿੰਦਾ ਮੈਂ ਇਹਨੂੰ ਜਾਣਦਾ ਹੀ ਨਹੀਂ। ਤੇ ਆਹ ਵੇਖੋ ਆਹ ਵੀਡੀਓ, ਜਿਹਦੇ ਵਿੱਚ ਵੀਡੀਓ ਦੇ ਵਿੱਚ ਹਰਮਿੰਦਰ ਗਿੱਲ ਉਹਨੂੰ ਨਿਯੁਕਤੀ ਪੱਤਰ ਦੇਣ ਦਿਆ। ਆਹ ਵੇਖੋ, ਉਹਦੇ ਬਾਅਦ ਆਹ ਹਰਮਿੰਦਰ ਗਿੱਲ ਦੀ ਸਪੀਚ ਸੁਣਿਓ,
ਯੂਥ ਕਾਂਗਰਸ ਦੇ ਅਹੁਦੇਦਾਰ ਨਿਯੁਕਤ ਕੀਤੇ ਗਏ ਨੇ, ਕਿਹੜੀ ਕਿਹੜੀ ਟੀਮ ਹੈ ਤੇ ਕੀ ਕਹਿਣਾ ਚਾਹੁੰਦੇ?
ਆਹ ਸੁਣਿਓ।
ਅਸਲ ਦੇ ਵਿੱਚ ਕੋਈ ਵੀ ਕਾਰਜ ਕਰਨਾ ਹੋਵੇ ਨੌਜਵਾਨਾਂ ਤੋਂ ਬਿਨਾਂ ਨਹੀਂ ਹੁੰਦਾ, ਤੇ ਨੌਜਵਾਨ ਸਾਡੇ ਬੜੇ ਜੁਝਾਰੂ ਸਨ। ਅੱਜ ਇੱਕ ਜਥੇਬੰਦੀ ਦੀ ਲੜੀ ਵਿੱਚ ਪਰੋਏ ਨੇ, ਜਿਹਦੇ ਵਿੱਚ ਸਾਡਾ ਛੋਟਾ ਵੀਰ ਬਬਲੂ, ਉਹਨੂੰ ਅਸੀਂ ਪ੍ਰਧਾਨ ਬਣਾਇਆ। ਸਾਡੇ ਸਿਮਰਤ ਸੱਗੂ ਜੀ ਨੇ, ਰਾੜੀਆ ਮੇਰਾ ਵੀਰ ਆ, ਸਾਰੇ ਆ ਮੇਰੇ ਵੀਰ ਆ, ਭੁੱਲਰ ਬੇਟਾ, ਸਾਰੇ ਆ ਜਾਨੂ ਸਾਡਾ ਵੀਰ ਹੀਰਾ ਹੈ।
ਰਾੜੀਆ ਮੇਰਾ ਵੀਰ ਆ,
ਇਹਨਾਂ ਸਾਰਿਆਂ ਨੂੰ ਇੱਕ ਟੀਮ ਦੇ ਵਿੱਚ ਲਿਆ ਵਾ ਔਰ ਇਸ ਤੋਂ ਅਗਾਂਹ ਇਹਨੂੰ ਐਕਸਪੈਂਡ ਹੋਰ ਕਰਾਂਗੇ। ਹਰ ਵਾਰਡ ਦੇ ਵਿੱਚ ਅਸੀਂ ਪ੍ਰਧਾਨ ਬਣਾਵਾਂਗੇ ਔਰ ਇਹਨਾਂ ਨੇ ਸਿਰ ਤੇ ਹੀ ਅਸੀਂ ਆਉਣ ਵਾਲੇ ਸਮੇਂ ਵਿੱਚ ਲੜਾਈਆਂ ਲੜਨੀਆਂ ਨੇ।
ਆਂਦਾ ਲੜਾਈਆਂ ਲੜਨੀਆਂ ਵੀ ਤੇਰਾ ਕੰਮ ਹੀ ਲੜਾਈਆਂ ਕਰਾਉਣਾ, ਲੜਾਈਆਂ ਸੱਚੀ ਗੱਲ ਮੂੰਹੋਂ ਨਿਕਲ ਜਾਂਦੀ ਹੈ।
ਢਾਂਚੇ ਦੀ ਸਰਕਾਰ ਨਹੀਂ ਬਣਦੀ। ਮਾਣ ਹੈ ਕਿ ਇਹਨਾਂ ਨੇ ਜਿਹੜੇ ਜਿਹੜੇ ਨੌਜਵਾਨ ਵੀਰਾਂ ਨੇ ਮਾੜੇ ਚੰਗੇ ਹਾਲਾਤਾਂ ਦੇ ਵਿੱਚ ਪਾਰਟੀ ਦਾ ਪੱਲਾ ਨਹੀਂ ਛੱਡਿਆ, ਇਹਨਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਬਣਦਾ ਹੈ।
ਤਾਂ ਇਹ ਕਹਿੰਦਾ ਵੀ ਜਿਨ੍ਹਾਂ ਨੇ ਮਾੜੇ ਚੰਗੇ ਹਾਲਾਤਾਂ 'ਚ ਪਾਰਟੀ ਦਾ ਸਾਥ ਨਹੀਂ ਛੱਡਿਆ, ਇਹਨਾਂ ਦਾ ਮਾਨ ਸਨਮਾਨ ਕਰਨਾ ਸਾਡਾ ਫਰਜ਼ ਬਣਦਾ। ਇੱਕ ਬੰਨੇ ਇਹ ਕਹਿੰਦਾ ਮੈਂ ਇਹਨੂੰ ਜਾਣਦਾ ਨਹੀਂ, ਇੱਕ ਬੰਨੇ ਇਹ ਕਹਿੰਦਾ ਇਹਦੇ ਕੋਲ ਕੋਈ ਅਹੁਦਾ ਨਹੀਂ। ਇੱਥੇ ਇਹ ਕਹਿਣ ਦਿਆ ਵੀ ਜਿਹੜੇ ਮਾੜੇ ਚੰਗੇ ਸਮੇਂ 'ਚ ਖੜੇ ਆ ਉਹਨਾਂ ਦਾ ਮਾਨ ਸਨਮਾਨ ਕਰਨਾ ਸਾਡਾ ਫਰਜ਼ ਬਣਦਾ। ਤੇ ਇੱਥੇ ਇਹ ਕਹਿੰਦਾ ਵੀ ਮੈਂ ਇਹਨੂੰ ਜਾਣਦਾ ਨਹੀਂ, ਇਹ ਕੌਣ ਆ ਕੌਣ ਨਹੀਂ। ਇਹਨੇ ਆ ਵੇਖੋ ਜਦੋਂ ਇਹਦੇ ਸੱਟ ਲੱਗੀ ਆ ਨਾ, ਆ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਫੋਟੋ ਆ, ਆ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਫੋਟੋ ਆ ਤੇ ਹਰਮਿੰਦਰ ਗਿੱਲ ਦੀ ਆਪਦੀ ਆਈਡੀ ਤੋਂ ਪਈ ਆ। ਤੇ ਉਹਦੇ ਵਿੱਚ ਆ ਤੁਸੀਂ ਵੇਖ ਸਕਦੇ ਜੇ ਇਹਨੇ ਲਿਖਿਆ ਮੇਰਾ ਛੋਟਾ ਵੀਰ ਹੀਰਾ ਰਾੜੀਆ ਜਿਹਦਾ ਕਿ ਐਕਸੀਡੈਂਟ ਹੋ ਗਿਆ ਸੀ ਤੇ ਮੈਂ ਪ੍ਰਮਾਤਮਾ ਅੱਗੇ ਆਂਦਾ ਵੀ ਕਾਮਨਾ ਕਰਦਾ ਵੀ ਇਹ ਜਲਦੀ ਤੰਦਰੁਸਤ ਹੋਵੇ। ਆ ਵੇਖੋ ਆ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੀ, ਵੀ ਅਜੇ ਛੱਬੀ ਵਾਲੀ ਅਪ੍ਰੈਲ ਅਜੇ ਆਉਣੀ ਹੈ ਤਿੰਨਾਂ ਚੌਂ ਮਹੀਨਿਆਂ ਨੂੰ, ਅਜੇ ਵੀ ਅੱਠ ਨੌਂ ਮਹੀਨੇ ਹੀ ਹੋਏ ਆ। ਹਾਂਜੀ, ਆ ਲਿਖਿਆ ਵੇਖੋ, ਪੱਟੀ ਤੋਂ ਮੇਰੇ ਛੋਟੇ ਵੀਰ ਹੀਰੇ ਰਾੜੀਏ ਦਾ ਕੁਝ ਦਿਨ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਪ੍ਰਮਾਤਮਾ ਨੇ ਕਹਿੰਦਾ ਹੱਥ ਦੇ ਕੇ ਰੱਖਿਆ, ਅੱਜ ਘਰ ਜਾ ਕੇ ਸਿਹਤ ਦਾ ਪਤਾ ਲਿਆ। ਵੇਖੋ ਜਿਵੇਂ ਬੜਾ ਸਾਊ ਬੰਦਾ, ਜਿਹਨੇ ਲੋਕਾਂ ਦੇ ਪੁੱਤ ਮਾਰੇ ਆ, ਜਿਹਨੇ ਸ਼ਸ਼ੀ ਕਪੂਰ ਨੂੰ ਵਿਚਾਰੇ ਨੂੰ ਬੇਗੁਨਾਹ ਬੰਦੇ ਨੂੰ ਮਾਰਿਆ, ਜਿਹਨੇ ਜਾ ਕੇ ਮੁੜ ਕੇ ਸੁਨਿਆਰੇ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਆ, ਜਿਹਨੇ ਮੁੜ ਕੇ ਫੇਰ ਇਹਦੇ ਤੋਂ ਨਜਾਇਜ਼ ਹਥਿਆਰ ਦੋ ਹਜ਼ਾਰ ਚੌਵੀ ਚ ਫੜੇ ਗਏ ਆ, ਡਰੱਗ ਬਣੀ ਫੜੀ ਗਈ ਆ, ਹੈਰੋਇਨ ਸਮੈਕ ਵੇਚਦਾ ਫੜਿਆ ਗਿਆ, ਨਾਲ ਹੈਰੋਇਨ ਸਮੈਕ ਤੋਲਣ ਵਾਲਾ ਕੰਪਿਊਟਰ ਕੰਡਾ ਫੜਿਆ ਗਿਆ, ਨਸ਼ੀਲਾ ਪਾਊਡਰ ਅੰਮ੍ਰਿਤਸਰ ਅ, ਉੱਥੇ ਥਾਣੇ ਦੇ ਵਿੱਚ ਮਕਬੂਲਪੁਰੇ ਇਹਦੇ ਤੇ ਪਰਚਾ ਦਰਜ ਹੋਇਆ, ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਹ ਤੋਂ ਚਿੱਟਾ ਨਸ਼ੀਲਾ ਪਾਊਡਰ ਬਰਾਮਦ ਹੋਇਆ, ਉਹ ਇੱਥੇ ਪਰਚਾ ਪਿਆ। ਤੇ ਹੁਣ ਜਿਹੜਾ ਇਹਦੇ ਤੇ ਪਰਚਾ ਹੋਇਆ ਵਾ, ਹੁਣ ਵਾਲਾ ਪਰਚਾ ਜਿਹੜਾ ਆ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਹੋਇਆ ਵਾ, ਬਾਰਾਂ ਇੱਕ ਦੋ ਹਜ਼ਾਰ ਛੱਬੀ ਦੇ ਵਿੱਚ, ਉਹਦੇ 'ਚ ਜਦੋਂ ਜਿਹੜੇ ਜਰਮਲ ਸਰਪੰਚ ਨੂੰ ਜਿਨ੍ਹਾਂ ਬੰਦਿਆਂ ਨੇ ਮਰਡਰ ਕੀਤਾ, ਸ਼- ਅਹ ਸਮਾਜ ਵਿਰੋਧੀ ਅਨਸਰਾਂ ਨੇ, ਉਹ ਜਦੋਂ ਫੜੇ ਗਏ, ਉਹਨਾਂ ਦੱਸਿਆ ਵੀ ਅਸੀਂ ਹੀਰੇ ਰਾੜੀਏ ਤੋਂ ਵੈਪਨ ਜਿਹੜੇ ਆ ਉਹ ਅਸੀਂ ਹੀਰੇ ਰਾੜੀਏ ਤੋਂ ਲੈਂਦੇ ਆ। ਤੇ ਆ ਮੈਂ ਤੁਹਾਨੂੰ ਵਿਖਾਊਂਗਾ ਆ ਜਿਹੜੀ ਅ, ਇਹਦੇ ਤੇ ਐਫ ਆਈ ਆਰ ਹੋਈ ਆ ਤੇ ਉਹਦੇ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੋਂ ਹੋਈ ਹੀਰੇ ਰਾੜੀਏ ਤੋਂ, ਉਹ ਆ ਇਹਦੇ ਉੱਤੇ ਲਿਖੀ ਆ। ਮੈਂ ਪਹਿਲਾਂ ਤੇ ਪੜ੍ਹ ਕੇ ਸੁਣਾਉਣਾ ਵਾ। ਇਹ ਕਹਿੰਦਾ ਆ ਵੀ ਹੀਰਾ ਰਾੜੀਆ ਕਹਿੰਦਾ ਆ, ਦੌਰਾਨੇ ਪੁੱਛਗਿੱਛ ਹੀਰਾ ਸਿੰਘ ਰਾੜੀਆ ਉਕਤ ਨੇ ਦੱਸਿਆ ਕਿ ਗੁਰਵਿੰਦਰ ਸਿੰਘ ਅਫਰੀਦੀ ਗੈਂਗਸਟਰ ਵਾਸੀ ਤੂਤ ਨਾਲ ਮੇਰਾ ਸੰਪਰਕ ਹੈ ਅਤੇ ਮੈਂ ਉਸ ਦੇ ਕਹਿਣ ਤੇ ਹੀ ਉਹਨਾਂ ਵੱਲੋਂ ਦੱਸੇ ਹੋਏ ਵਿਅਕਤੀਆਂ ਦੀ ਰੈਕੀ ਕਰਕੇ ਗੁਰਵਿੰਦਰ ਸਿੰਘ ਅਫਰੀਦੀ ਗੈਂਗਸਟਰ ਨੂੰ ਦੱਸਦਾ ਹਾਂ ਅਤੇ ਉਹਨਾਂ ਪਾਸੋਂ ਫਿਰੌਤੀ ਦੀ ਮੰਗ ਕਰਦਾ ਹੈ। ਉਹ ਅਫਰੀਦੀ ਉਹਨਾਂ ਪਾਸੋਂ ਫਿਰੌਤੀ ਦੀ ਮੰਗ ਕਰਦਾ ਹੈ ਅਤੇ ਮੈਂ ਅੱਗੇ ਬੰਦੇ ਭੇਜ ਕੇ ਫਿਰੌਤੀ ਦੀ ਰਕਮ ਲੋਕਾਂ ਤੋਂ ਵਸੂਲ ਕਰਕੇ ਗੁਰਵਿੰਦਰ ਸਿੰਘ ਅਫਰੀਦੀ ਗੈਂਗਸਟਰ ਜਿੱਥੇ ਕਹਿੰਦਾ ਹੈ ਉੱਥੇ ਉਸ ਦੇ ਕਹਿਣ ਅਨੁਸਾਰ ਫਿਰੌਤੀ ਦੀ ਰਕਮ ਭੇਜ ਦਿੰਦਾ ਹਾਂ। ਮੈਂ ਗੁਰਵਿੰਦਰ ਸਿੰਘ ਅਫਰੀਦੀ ਗੈਂਗਸਟਰ ਦੇ ਕਹਿਣ ਤੇ ਹਰਮਨ ਸਿੰਘ ਸੇਖੋਂ ਉਰਫ ਕੰਵਰਪਾਲ ਸਿੰਘ ਵਾਸੀ ਪੱਟੀ, ਮਨਜੀਤ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਤੂਤ, ਬਲਰਾਜ ਸਿੰਘ ਸਰਪੰਚ ਵਾਸੀ ਭੱਗੂਪੁਰ, ਕੇਪੀ ਗਿੱਲ ਜੋ ਕਿ ਹਰਮਿੰਦਰ ਗਿੱਲ ਦਾ ਸਾਬਕਾ ਐਮਐਲਏ ਦਾ ਪੀਏ ਹੈ, ਉਸ ਦੀ ਵੀ ਰੇਕੀ ਕਰਵਾਈ ਸੀ। ਤੇ ਅੱਗੋਂ ਵੀ ਇਹਨੇ ਲਿਖਿਆ ਜਿਨ੍ਹਾਂ ਜਿਨ੍ਹਾਂ ਤੋਂ ਇਹਨੇ ਪੈਸੇ ਲਿਆਂਦੇ, ਜਿਨ੍ਹਾਂ ਨੂੰ ਗਾਂਹ ਪੈਸੇ ਦਿੱਤੇ, ਆਹ ਪੇਜ ਦੇ ਵਿੱਚ ਸਾਰਾ ਕੁਝ ਲਿਖਿਆ ਜਿਹੜਾ ਇਹਨੇ ਜਦੋਂ ਪੁਲਿਸ ਨੇ ਫੜਿਆ ਤੇ ਪੁਲਿਸ ਨੇ ਜਦੋਂ ਪੁੱਛਗਿੱਛ ਕੀਤੀ, ਉਹਦੇ ਵਿੱਚ ਇਹ ਗੱਲਾਂ ਹੀਰਾ ਸਿੰਘ ਰਾੜੀਏ ਨੇ ਬਿਆਨ ਦਿੱਤੇ ਆ ਵੀ ਜੋ ਕੁਝ ਇਹਨੇ ਕਿਹਾ। ਦੱਸਾਂ ਕੀ ਹੁੰਦਾ, ਇਹ ਕਹਿਣ ਦੀਆਂ ਗੱਲਾਂ, ਜਿਹੜੇ ਬੜੇ ਬੜੇ ਬਦਮਾਸ਼ ਹੁੰਦੇ ਆ ਨਾ, ਜਦੋਂ ਸੀਆਈਏ ਸਟਾਫ ਦਾ ਗੇਟ ਦਿਸ ਪੈਂਦਾ ਨਾ ਇਹਨਾਂ ਨੂੰ, ਇਹ ਜਿੱਡਾ ਮਰਜ਼ੀ ਬਦਮਾਸ਼ ਹੋਵੇ, ਉੱਥੇ ਹੀ ਇਹਨਾਂ ਦੀ ਪੈਂਟ ਲਿਬੜਨੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਹੀ ਪੁਲਿਸ ਨੇ ਅਜੇ ਉਂਗਲ ਵੀ ਨਹੀਂ ਲਾਈ ਹੁੰਦੀ ਤੇ ਸਾਰਾ ਕੁਝ ਹੀ ਦੱਸਣਾ ਸ਼ੁਰੂ ਕਰ ਦਿੰਦੇ ਆ। ਆਹ ਵੇਖੋ ਜਿਹੜੇ ਇਹਦੇ ਬਿਆਨ ਹੋਏ ਆ, ਆਹ ਦੋਵੇਂ ਪੇਜ ਇਹ ਨਾਲ ਮੈਂ ਪੋਸਟ ਕਰੂੰਗਾ ਆਪਦੀ ਪੋਸਟ ਦੇ ਉੱਤੇ। ਮੇਰਾ ਫਰਜ਼ ਆ ਜੋ ਸੱਚਾਈ ਆ ਮੈਂ ਉਹ ਲੋਕਾਂ ਦੇ ਸਾਹਮਣੇ ਰੱਖਾਂ, ਮੇਰਾ ਫਰਜ਼ ਬਣਦਾ। ਤੇ ਇੱਕ ਮੈਂ ਆ ਤੁਹਾਨੂੰ ਵਿਖਾਊਂਗਾ ਆ ਜਿਹੜੇ ਪੋਸਟਾਂ ਪਈਆਂ ਵਾ, ਪੋਸਟਾਂ ਪਈਆਂ ਜਿਹੜੀਆਂ ਪ੍ਰਭ ਦਾਸੂਵਾਲ ਦੀ ਜਿਹੜੀ ਫੇਸਬੁੱਕ ਆਈਡੀ ਆ, ਆ ਪ੍ਰਭ ਦਾਸੂਵਾਲ ਦੀ ਫੇਸਬੁੱਕ ਆਈਡੀ ਆ, ਉਹਦੇ ਤੋਂ ਆ ਪੋਸਟ ਪਈ ਆ ਜਿਹੜਾ ਜਰਮਲ ਸਰਪੰਚ ਦਾ ਮਰਡਰ ਕੀਤਾ ਆ। ਉਹ ਜਰਮਲ ਸਰਪੰਚ ਬਾਰੇ ਜ਼ਿੰਮੇਵਾਰੀ ਲਈ ਆ ਪ੍ਰਭ ਦਾਸੂਵਾਲ, ਜਿਹੜਾ ਇਹਨਾਂ ਦਾ ਗਰੁੱਪ ਆ, ਉਹਦੇ ਤੋਂ ਪਈ ਆ। ਉਹਦੇ ਤੇ ਲਿਖਿਆ ਆ, ਅੰਮ੍ਰਿਤਸਰ ਮੈਰੀਗੋਲਡ ਰਿਜ਼ੋਰਟ ਵਿੱਚ ਜਰਮਲ ਸਰਪੰਚ ਵਲਟੋਹਾ ਦਾ ਕਤਲ ਹੋਇਆ, ਇਸ ਦੇ ਜ਼ਿੰਮੇਵਾਰੀ ਡੋਨੀ ਬੱਲ, ਪ੍ਰਭ ਦਾਸੂਵਾਲ, ਅਫਰੀਦੀ ਤੂਤ, ਮੁਹੱਬਤ ਰੰਧਾਵਾ, ਅਮਰ ਖੱਬੇ ਤੇ ਪਵਨ ਸ਼ਕੀਲ ਲੈਂਦੇ ਹਾਂ।
ਇਹ ਇਹਨਾਂ ਨੇ ਪਾਈ ਆ। ਉਹ ਤੋਂ ਪਹਿਲਾਂ ਗੁਰਮੇਲ ਸਰਪੰਚ ਦਾ ਮਰਡਰ ਹੋਇਆ। ਗੁਰਮੇਲ ਸਰਪੰਚ ਦੀ ਪੋਸਟ ਵੀ ਜਿਹੜੀ ਜ਼ਿੰਮੇਵਾਰੀ ਲਈ ਆ ਪ੍ਰਭ ਦਾਸੂਵਾਲ ਦੇ ਪੇਜ ਤੋਂ ਪਈ ਆ। ਗੁਰਮੇਲ ਸਰਪੰਚ ਦਾ ਵੀ ਜਿਹੜਾ ਮਰਡਰ ਹੋਇਆ ਉਹ ਵੀ ਪ੍ਰਭ ਦਾਸੂਵਾਲ ਤੋਂ ਪੈਂਦੀ। ਇਹਦੇ ਤੇ ਵੀ ਇਹੋ ਲਿਖਿਆ, ਅੱਜ ਜੋ ਗੁਰਮੇਲ, ਜੋ ਉਹਨਾਂ ਸ਼ਬਦ ਲਿਖਿਆ ਮੈਂ ਨਹੀਂ ਬੋਲ ਸਕਦਾ, ਦਾ ਰਾਮ ਸਿੰਘ ਵਾਲੇ ਕਤਲ ਹੋਇਆ, ਇਸ ਤੇ ਜ਼ਿੰਮੇਵਾਰੀ ਡੋਨੀ ਬੱਲ, ਪ੍ਰਭ ਦਾਸੂਵਾਲ, ਅਫਰੀਦੀ ਤੂਤ, ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਹੋ ਗਈ ਗੱਲ। ਉਹਦੇ ਬਾਅਦ ਤੀਜੀ ਪੋਸਟ ਜਿਹੜਾ ਤਲਵੰਡੀ ਮੋਹਰ ਵਾਲਾ ਰਾਜ ਸਰਪੰਚ ਮਾਰਿਆ, ਉਹਦੇ ਤੇ ਵੀ ਇਹ ਪ੍ਰਭ ਦਾਸੂਵਾਲ ਦੇ ਪੇਜ ਤੋਂ ਪੋਸਟ ਪੈਂਦੀ ਆ। ਪੀਕੋ ਗਰੁੱਪ ਹੀ ਆ ਸਾਰਾ, ਪ੍ਰਭ ਦਾਸੂਵਾਲ ਦੇ ਪੇਜ ਤੋਂ ਪੋਸਟ ਪੈਂਦੀ ਆ। ਇਹਦੇ ਤੇ ਵੀ ਲਿਖਿਆ ਜਾਂਦਾ, ਮੇਰੀ ਸਾਰੇ ਵੀਰਾਂ ਨੂੰ ਆ ਜੋ ਰਾਜ ਤਲਵੰਡੀ ਦਾ ਪੱਟੀ ਵਿੱਚ ਮਰਡਰ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ ਤੇ ਪ੍ਰਭ ਦਾਸੂਵਾਲ ਲੈਂਦੇ ਹਾਂ। ਇਹ ਵੇਖੋ, ਇਹਦਾ ਵੀ ਇਹੋ ਹੀ ਲਿਖਿਆ ਵੀ ਇਹਦਾ ਜਿਹੜਾ ਨੁਕਸਾਨ ਕੀਤਾ ਇਹਨੇ ਸਾਡੇ ਫੌਜੀ, ਜਿਹੜਾ ਕੋਈ ਇੱਥੇ ਅੱਗੇ ਮੁੰਡਾ ਮਰਿਆ ਸੀ ਉਹਦੇ ਬਾਰੇ ਲਿਖਿਆ। ਫੌਜੀ ਮਰੇ ਨੂੰ ਤਿੰਨ ਚਾਰ ਸਾਲ ਹੋ ਗਏ ਸੀ, ਜੇ ਉਹਦੇ ਵਿੱਚ ਮਾਰਨਾ ਸੀ ਤੇ ਪਹਿਲਾਂ ਮਾਰਦੇ। ਜਦੋਂ ਪੋਸਟ ਪਾਉਂਦੇ ਆ ਨਾ, ਬੰਦੇ ਨੂੰ ਜਾਣ ਬੁੱਝ ਕੇ ਲੋਕਾਂ ਦੀ ਨਿਗਾਹ 'ਚ ਬਦਨਾਮ ਕਰਨ ਲਈ ਜਾਂ ਇਹ ਕਹਿਣ ਲਈ ਕਿ ਅਸੀਂ ਬਦਲਾ ਲਿਆ ਆ, ਉਹ ਜਾਣ ਕੇ ਗਲਤ ਪੋਸਟ ਪਾਈ ਜਾਂਦੀ ਆ। ਜੇ ਉਹਨੂੰ ਮਾਰਨਾ ਸੀ ਰਾਜ ਤਲਵੰਡੀ ਮੋਹਰ ਵਾਲੇ ਨੂੰ, ਉਹ ਤਿੰਨ ਚਾਰ ਸਾਲ ਖੁੱਲ੍ਹੇਆਮ ਇੱਥੇ ਤੁਰਿਆ ਫਿਰਦਾ ਰਿਹਾ। ਜੇ ਕੋਈ ਗੱਲ ਹੁੰਦੀ ਉਹਨੂੰ ਵੀ ਐ ਟਾਰਗੇਟ ਕਰਕੇ, ਕਿਉਂਕਿ ਇਹ ਇੱਕੋ ਹੀ ਗਰੁੱਪ ਆ। ਹੀਰੇ ਰਾੜੀਏ ਨੇ ਆਪ ਮੰਨਿਆ ਵੀ ਮੈਂ ਗੁਰਵਿੰਦਰ ਸਿੰਘ ਅਫਰੀਦੀ ਤੂਤ ਦੇ ਨਾਲ ਲਗਾਤਾਰ ਸੰਪਰਕ 'ਚ ਆ, ਤੇ ਇਹ ਇੱਕੋ ਹੀ ਗਰੁੱਪ ਆ, ਪ੍ਰਭ ਦਾਸੂਵਾਲ, ਡੋਨੀ ਬੱਲ, ਅਫਰੀਦੀ ਤੂਤ, ਇਹ ਸਾਰਾ ਇੱਕੋ ਹੀ ਗਰੁੱਪ ਆ। ਤੇ ਇਹ ਸਾਰਾ ਕੁਝ ਜੋ ਹੁੰਦਿਆ ਨੈਕਸਸ ਚੱਲਣ ਦਿਆ, ਇਹ ਹਰਮਿੰਦਰ ਗਿੱਲ ਨਾਲ ਰਲ ਕੇ ਤਰੀਕੇ ਨਾਲ ਭਾਵੇਂ ਸਿੱਧੇ ਜਾਂ ਅਸਿੱਧੇ ਢੰਗ ਨਾਲ ਇਹੋ ਹੀ ਚਲਵਾਉਂਦੇ ਆ। ਵੇਖੋ, ਇੱਕ ਐਡੇ ਵੱਡੇ ਕ੍ਰਿਮੀਨਲ ਬੰਦੇ ਨੂੰ ਜਿਹਦੇ ਤੇ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਕਤਲ ਦਾ ਮੁਕੱਦਮਾ ਦਰਜ, ਉਹ ਤਿੰਨ ਸਾਲ ਲਈ ਅੰਦਰ ਰਿਹਾ। ਮੁੜ ਕੇ ਉਹਦੇ ਤੇ ਫੇਰ ਇੱਕ ਅੰਮ੍ਰਿਤਸਰ ਸਵਰਨਕਾਰ ਭਰਾ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਉੱਥੇ ਫੜੇ ਗਏ, ਉੱਥੇ ਪਰਚਾ ਆਇਆ, ਉੱਥੇ ਨਸ਼ੀਲਾ ਪਾਊਡਰ ਕਮਰਸ਼ੀਅਲ ਕੁਆਂਟੀਟੀ 'ਚ ਪਿਆ। ਫਿਰ ਦੋ ਹਜ਼ਾਰ ਚੌਵੀ 'ਚ ਇਹਦੇ ਘਰੋਂ ਇੱਕ ਨਜਾਇਜ਼ ਪਿਸਤੌਲ, ਜਿੰਦਾ ਰੌਂਦ, ਨਾਲ ਫੀਮ ਫੜੀ ਗਈ, ਨਾਲ ਬਹੱਤਰ ਹਜ਼ਾਰ ਕਿੰਨੇ ਰੁਪਏ ਡਰੱਗ ਮਨੀ ਫੜੀ ਗਈ, ਨਾਲ ਹੈਰੋਇਨ ਸਮੈਕ ਤੋਲਣ ਵਾਲਾ ਕੰਡਾ ਫੜਿਆ ਗਿਆ। ਇਹੋ ਜਿਹੇ ਬੰਦੇ ਨੂੰ ਚੌਵੀ ਘੰਟੇ ਹਰਮਿੰਦਰ ਗਿੱਲ ਨਾਲ ਲਈ ਫਿਰਦਾ ਸੀ। ਤੇ ਵੇਖੋ ਜੀ, ਇਹ ਸ਼ਹਿ ਨਹੀਂ ਤੇ ਹੋਰ ਕੀ ਆ, ਪੁਸ਼ਤ ਪਨਾਹੀ ਤੇ ਹੋਰ ਕੀ ਆ। ਇਹ ਇਹ ਹਰਮਿੰਦਰ ਗਿੱਲ ਐਡਾ ਸ਼ਾਤਰ ਬੰਦਾ ਆ ਵੀ ਇਹ ਆਪਦੇ ਨਾਲਦਿਆਂ ਨੂੰ ਵੀ ਆਪਦੇ ਫਾਇਦੇ ਲਈ ਮਰਵਾਉਣ ਤੋਂ ਗੁਰੇਜ਼ ਨਹੀਂ ਕਰਦਾ। ਤੇ ਮੈਂ ਇਹ ਅੱਜ ਜਿਹੜਾ ਹੁਣ ਬੋਲਣ ਦਿਆ ਨਾ, ਇਹ ਬੋਲਣਾ ਮੈਂ ਆਖਰੀ ਵਾਰੀ। ਵੇਖੋ ਕਿੰਨੀਆਂ ਕਿਸਾਨ ਜਥੇਬੰਦੀਆਂ, ਕਿੰਨੇ ਇੱਥੇ ਜਿਹੜੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ, ਕਿੰਨੇ ਲੀਡਰ ਨੇ, ਅਕਾਲੀ ਦਲ ਆ, ਕਾਂਗਰਸ ਆ, ਬੀਜੇਪੀ ਆ, ਕਿੰਨੀਆਂ ਕਿਸਾਨ ਜਥੇਬੰਦੀਆਂ, ਕੋਈ ਬੰਦਾ ਇਸ ਗੱਲ ਤੇ ਨਹੀਂ ਬੋਲਦਾ। ਵੇਖੋ, ਜਾਂ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਬੰਦੇ ਜਾਂ ਕਿਸਾਨ ਲੀਡਰ ਨੇ, ਜਾਂ ਇਹ ਹਰਮਨ ਸੇਖੋਂ ਆ, ਜਾਂ ਤੇ ਸਿੱਧਾ ਕਹਿ ਦੇਣ ਵੀ ਮੈਂ ਗਲਤ ਬੋਲਦਾ ਪਿਆ, ਇਹ ਕਹਿ ਦੇਣ ਵੀ ਲਾਲਜੀਤ ਭੁੱਲਰ ਇਹ ਗੱਲਾਂ ਗਲਤ ਕਰਦਾ ਪਿਆ, ਤੇ ਜਾਂ ਇਹ ਸਪਸ਼ਟ ਕਰਨ ਵੀ ਵੇਖੋ ਹਰ ਇੱਕ ਜਿਹੜਾ ਲੀਡਰੀ ਕਰਦਾ ਨਾ ਬੰਦਾ, ਜਿਹੜਾ ਬੰਦਾ ਚੌਧਰ ਕਰਦਾ, ਉਹਦਾ ਫਰਜ਼ ਬਣਦਾ ਸਮਾਜ ਲਈ, ਭਾਵੇਂ ਕੋਈ ਦੁਸ਼ਮਣ ਵੀ ਹੈ ਨਾ, ਜੇ ਕੋਈ ਦੁਸ਼ਮਣ ਨੂੰ ਵੀ ਮਾਰਨ ਦੀ ਕੋਸ਼ਿਸ਼ ਕਰਦਾ ਤੇ ਸਾਡਾ ਫਰਜ਼ ਬਣਦਾ ਅਸੀਂ ਲੋਕਾਂ ਦੇ ਚੁਣੇ ਨੁਮਾਇੰਦੇ ਆ, ਅਸੀਂ ਲੋਕਾਂ ਦੀ ਮਦਦ ਕਰੀਏ, ਅਸੀਂ ਲੋਕਾਂ ਦੇ ਜਾਨ ਤੇ ਮਾਲ ਦੀ ਰਾਖੀ ਕਰੀਏ, ਕਿਉਂਕਿ ਆਪਾਂ ਚਾਹੁੰਦੇ ਆ ਵੀ ਸਾਨੂੰ ਲੋਕ ਵੋਟਾਂ ਪਾਉਣ, ਸਾਨੂੰ ਵੋਟਾਂ ਪਾ ਕੇ ਜਿਤਾਉਣ। ਤੇ ਜੇ ਆਪਾਂ ਵੋਟਾਂ ਲੈਣੀਆਂ ਜਾਂ ਲੋਕਾਂ ਦੇ ਮਸਲਿਆਂ ਲਈ ਲੜਨਾ, ਇਹ ਵੇਖੋ, ਜੇ ਕੋਈ ਸੜਕ ਟੁੱਟੀ ਹੋਵੇ ਨਾ ਤਾਂ ਲੋਕੀ ਕਿਵੇਂ ਰੌਲਾ ਪਾਉਂਦੇ ਆ, ਸੜਕ ਟੁੱਟੀ ਜੀ ਲੋਕਾਂ ਲੰਘਣਾ, ਸੜਕ ਟੁੱਟੀ ਜੀ ਲੋਕਾਂ ਲੰਘਣਾ। ਜੇ ਲੋਕ ਜਿਉਂਦੇ ਰਹਿ ਜਾਣਗੇ, ਜੇ ਸੜਕ ਟੁੱਟੀ ਵੀ ਹੋਊ ਨਾ, ਉਹ ਟੋਇਆਂ ਟਿੱਬਿਆਂ ਦੇ ਵਿੱਚੋਂ ਵੀ ਲੋਕ ਲੰਘ ਜਾਣਗੇ। ਤੇ ਜੇ ਲੋਕ ਹੀ ਨਾ ਰਹੇ, ਜੇ ਕਿਸੇ ਦੀ ਜਾਨ ਹੀ ਨਾ ਬਚੀ, ਜੇ ਕਿਸੇ ਦਾ ਪੁੱਤ ਹੀ ਨਾ ਰਿਹਾ, ਤੇ ਸੜਕ ਭਾਵੇਂ ਨਵੀਂ ਬਣੀ ਹੋਵੇ, ਸੜਕ ਨੂੰ ਚੱਟਣਾ। ਬਾਕੀ ਡਿਵੈਲਪਮੈਂਟ ਤੇ ਅਸੀਂ ਕਰਾਉਣੀ ਕਰਾਉਣੀ, ਇਹਦੇ 'ਚ ਕੋਈ ਮੈਂ ਡਿਵੈਲਪਮੈਂਟ ਦੀ ਨਹੀਂ ਗੱਲ ਕਰਦਾ। ਮੈਂ ਇਹ ਗੱਲ ਤਾਂ ਕਰਨੇ ਆ ਵੀ ਜਿਹੜੇ ਲੋਕ ਨਿੱਕੇ ਜਿਹੇ ਟੋਏ ਤੋਂ ਰੌਲਾ ਪਾਉਂਦੇ ਆ, ਉਹ ਬੰਦੇ ਅੱਜ ਢਾਈ ਲੱਖ ਤੋਂ ਵੱਧ ਆਬਾਦੀ ਆ, ਢਾਈ ਲੱਖ ਤੋਂ ਵੱਧ ਆਬਾਦੀ ਆ ਆਪਣੇ ਹਲਕੇ ਦੀ, ਦੋ ਲੱਖ ਨੌ ਹਜ਼ਾਰ ਤੋਂ ਵੱਧ ਵੋਟ ਆ, ਤੇ ਉਹ ਲੋਕ ਕਿਉਂ ਨਹੀਂ ਅੱਜ ਬੋਲਦੇ ਪਏ? ਕੀ ਗੱਲ, ਆਪਾਂ ਕੱਲੀਆਂ ਵੋਟਾਂ ਲੈਣ ਨੂੰ ਹੀ ਲੋਕਾਂ ਦੇ ਵਿੱਚ ਜਾਂਦੇ ਆ? ਇੱਥੇ ਹਰਮਨ ਸੇਖੋਂ ਨੂੰ ਵੀ ਬੋਲਣਾ ਚਾਹੀਦਾ, ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਵੀ ਬੋਲਣਾ ਚਾਹੀਦਾ। ਤੇ ਅੱਜ ਮੈਂ ਅੱਜ ਫੇਰ ਕਹਿਣਾ, ਇਸ ਮੁੱਦੇ ਤੇ ਜੇ ਕੋਈ ਨਾ ਬੋਲਿਆ, ਮੈਂ ਵੀ ਅੱਜ ਤੋਂ ਬਾਅਦ ਇਸ ਮੁੱਦੇ ਤੇ ਨਹੀਂ ਬੋਲਣਾ। ਮੇਰਾ ਫਰਜ਼ ਹੀ ਜਿਹੜਾ ਕ੍ਰਿਮੀਨਲ ਬੰਦਾ ਹੈ, ਕ੍ਰਿਮੀਨਲ ਮਾਈਂਡਡ ਬੰਦਾ ਆ ਜਾਂ ਕੋਈ ਕ੍ਰਾਈਮ ਕਰਦਾ ਆ, ਉਹਨੂੰ ਨੰਗਿਆ ਕਰਾਂ। ਮੈਂ ਨੰਗਿਆ ਕਰਤਾ, ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਨਾ। ਇਹ ਵੇਖੋ, ਕ੍ਰਾਈਮ ਇਹ ਅੱਗੇ ਵੀ ਕਰਦਾ ਰਿਹਾ ਹਰਮਿੰਦਰ ਗਿੱਲ। ਅੱਗੇ ਹੁੰਦਾ ਸੀ ਆਦੇਸ਼ ਪ੍ਰਤਾਪ ਕੈਰੋਂ, ਉਹਨੂੰ ਹੁੰਦਾ ਮੈਨੂੰ ਕੀ ਲੋੜ ਆ, ਅਸੀਂ ਮੰਤਰੀ ਬਣੇ ਆ, ਸਾਨੂੰ ਕੀ ਲੋੜ ਆ, ਜੇ ਕੋਈ ਮਰਦਾ ਮਰੇ, ਜੇ ਕੋਈ ਜਿਉਂਦਾ ਜੀਵੇ, ਆਪਾਂ ਨਜ਼ਾਰੇ ਲਈਏ, ਆਪਾਂ ਨੂੰ ਕੀ ਲੋੜ ਆ। ਪਰ ਵੇਖੋ, ਸਾਡੀ ਸੋਚ ਇਹ ਆ, ਜੇ ਪ੍ਰਮਾਤਮਾ ਨੇ ਸਾਨੂੰ ਸੇਵਾ ਦਿੱਤੀ ਆ ਨਾ, ਤੇ ਅਸੀਂ ਸੇਵਾ ਕਰੀਏ, ਅਸੀਂ ਸੇਵਾਦਾਰ ਬਣ ਕੇ ਚੱਲੀਏ। ਨਹੀਂ ਤੇ ਮੈਂ ਆਖਾਂ ਮੈਂ ਮੰਤਰੀ ਆ, ਮੈਨੂੰ ਕੀ ਲੱਗੇ, ਜੇ ਕੋਈ ਮਰਦਾ ਮਰੇ, ਜੇ ਕੋਈ ਜਿਉਂਦਾ ਜੀਵੇ, ਆਪਣੀ ਇਹੋ ਜਿਹੀ ਸੋਚ ਨਹੀਂ ਗੀ। ਮੇਰਾ ਕੋਈ ਦੁਸ਼ਮਣ ਵੀ ਹੋਊਗਾ ਨਾ, ਮੇਰਾ ਕੱਟੜ ਦੁਸ਼ਮਣ, ਕੱਟੜ ਵਿਰੋਧੀ ਹੋਊਗਾ, ਉਹਦੇ ਤੇ ਜੇ ਕੋਈ ਵਾਰ ਕਰਨ ਦੀ ਕੋਸ਼ਿਸ਼ ਕਰੂ, ਮੈਂ ਆਪਦੇ ਦੁਸ਼ਮਣ ਦੀ ਰਾਖੀ ਲਈ ਉਹਦੇ ਨਾਲ ਖੜੂੰਗਾ, ਮੈਂ ਆਪਦੇ ਕੱਟੜ ਵਿਰੋਧੀ ਦੀ ਰਾਖੀ ਲਈ ਉਹਦੇ ਨਾਲ ਖੜੂੰਗਾ। ਮੈਂ ਇਹੋ ਜਿਹੀ ਤਬੀਅਤ ਦਾ ਮਾਲਕ ਨਹੀਂਗਾ ਵੀ ਮੇਰਾ ਜੇ ਕੋਈ ਦੁਸ਼ਮਣ ਹੈ ਜਾਂ ਵਿਰੋਧੀ ਆ ਤੇ ਮੈਂ ਅੱਖਾਂ ਮੀਟ ਕੇ ਚੁੱਪ ਕਰ ਰਵਾਂ, ਮੈਂ ਕਹਾਂ ਮੈਨੂੰ ਕੀ ਲੱਗੇ, ਜੋ ਮਰਜ਼ੀ ਕੋਈ ਕਰਦਾ ਫਿਰੇ। ਮੇਰੀ ਕੋਸ਼ਿਸ਼ ਤੇ ਮੇਰੀ ਸੋਚ ਇਹ ਆ, ਮੈਂ ਜੇ ਕਰ ਸਕਦਾ ਕਿਸੇ ਦਾ ਭਲਾ ਕਰਾਂ, ਜੇ ਮੈਂ ਕੁਝ ਕਰ ਸਕਦਾ ਕਿਸੇ ਦਾ ਕੰਮ ਸਵਾਰਾਂ, ਜੇ ਮੈਂ ਕਰ ਸਕਦਾ ਕਿਸੇ ਦੇ ਪੁੱਤ ਧੀ ਦੀ ਮਦਦ ਕਰਾਂ। ਮੈਂ ਕਦੀ ਕਿਸੇ ਦੇ ਵਿਰੋਧ 'ਚ ਤੇ ਕਦੀ ਕਿਸੇ ਦੇ ਆਪਦੇ ਨਿੱਜੀ ਸਿਆਸੀ ਮਫਾਦ ਲਈ ਜਾਂ ਕਿਸੇ ਆਪਦੇ ਨਿੱਜੀ ਸਵਾਰਥ ਲਈ ਕਿਸੇ ਆਪਦੇ ਵਿਰੋਧੀ ਦੇ ਬਾਰੇ ਵੀ ਮਾੜਾ ਨਹੀਂ ਸੋਚੂੰਗਾ, ਆਪਦੇ ਦੁਸ਼ਮਣ ਦੇ ਬਾਰੇ ਵੀ ਮਾੜਾ ਨਹੀਂ ਸੋਚੂੰਗਾ। ਜੇ ਜੇ ਕੋਈ ਐਡੇ ਵੱਡੇ ਪੋਲੀਟੀਕਲ ਰੈਂਕ ਤੇ ਬਹਿ ਜਾਂਦਾ ਨਾ, ਉਹਦੀ ਸੋਚ ਇਹੋ ਚਾਹੀਦੀ ਆ, ਉਹ ਲੋਕਾਂ ਦੇ ਭਲੇ ਦੀ ਸੋਚੇ, ਉਹ ਲੋਕਾਂ ਦੇ ਚੰਗੇ ਦੀ ਸੋਚੇ। ਤੇ ਮੈਂ ਫੇਰ ਅੱਜ ਪੱਟੀ ਹਲਕੇ ਦੀ ਸਾਰੀ ਸੰਗਤ ਨੂੰ, ਮੇਰਾ ਫਰਜ਼ ਹੀ ਇਸ ਬੰਦੇ ਨੂੰ, ਹਰਮਿੰਦਰ ਗਿੱਲ ਨੂੰ ਨੰਗਿਆਂ ਕਰਨਾ। ਉਹ ਮੈਂ ਲੋਕਾਂ ਦੀ ਇੱਕ ਹੋਰ ਇਹਦੀਆਂ ਗੱਲਾਂ ਹੋਰ ਵੀ ਬੜੀਆਂ ਨੇ, ਪਰ ਇਹ ਮੈਂ ਤਾਂ ਉਹ ਗੱਲਾਂ ਨਹੀਂ ਕਰਦਾ ਜਿਹੜੀਆਂ ਇਹਨੇ ਠੱਗੀਆਂ ਮਾਰੀਆਂ ਜਾਂ ਕੋਈ ਇਹਨੇ ਬਿਆਨੇ ਲੈ ਕੇ ਲੋਕਾਂ ਤੋਂ ਪੈਸੇ ਮਾਰੇ ਅੰਮ੍ਰਿਤਸਰੋਂ ਜਾਂ ਹੋਰ ਕਈ ਥਾਵਾਂ ਤੋਂ। ਪੁਰਾਣੇ ਮਰਡਰ ਕਤਲ ਦੇ ਪਰਚੇ ਵੀ ਇੱਥੇ ਦਰਜ ਨੇ ਉਹਨਾਂ ਗੱਲ ਇੱਥੇ ਹਰਮਿੰਦਰ ਗਿੱਲ ਤੇ। ਉਹ ਗੱਲਾਂ ਮੈਂ ਤਾਂ ਨਹੀਂ ਕਰਦਾ ਵੀ ਚਲੋ ਉਹਨਾਂ ਗੱਲਾਂ ਨੂੰ ਆਪਾਂ ਛੱਡ ਕੇ, ਉਹ ਪੁਰਾਣੀਆਂ ਆ। ਜਿਹੜਾ ਨਵਾਂ ਤਾਜ਼ਾ ਕੰਮ ਵੀ ਇਹ ਐਮਐਲਏ ਬਣ ਕੇ ਵੀ ਇੱਕ ਕਾਤਲ ਨੂੰ, ਸਮਗਲਰ ਨੂੰ ਨਾਲ ਰੱਖਦਾ ਰਿਹਾ। ਹੁਣ ਇਹ ਅਗਲੀ ਇਲੈਕਸ਼ਨ ਦੀ ਜਿਹੜੀ ਤਿਆਰੀ ਕਰਦਾ ਹੁੰਦਾ ਵੀ ਇਹਨਾਂ ਸਿਰ ਤੇ ਲੜਾਈਆਂ ਲੜਨੀਆਂ, ਉਹ ਕ੍ਰਿਮੀਨਲ ਬੰਦਿਆਂ ਨੂੰ, ਗੈਂਗਸਟਰ ਨੂੰ, ਸਮਗਲਰ ਨੂੰ, ਇਹੋ ਜਿਹੇ ਬੰਦਿਆਂ ਨੂੰ ਨਾਲ ਰੱਖ ਕੇ ਇਹ ਕੀ ਮੈਸੇਜ ਦੇਣਾ ਚਾਹੁੰਦਾ ਸਮਾਜ ਨੂੰ?
ਤੇ ਨਾਲ ਆਪਾਂ ਵੇਖਿਆ ਸੀ ਜਦੋਂ ਤਰਨਤਾਰਨ ਵਾਲੀ ਬਾਈ ਇਲੈਕਸ਼ਨ ਸੀ, ਉਦੋਂ ਇੱਕ ਅਕਾਲੀ ਦਲ ਦਾ ਬੰਦਾ ਡਿਬੇਟ ਕਰਦਾ ਸੀ ਤੇ ਇੱਕ ਬੀਜੇਪੀ ਦਾ ਬੰਦਾ। ਉਹਨਾਂ ਬੰਦਿਆਂ ਲਲਕਾਰ ਕੇ ਕਿਹਾ ਸੀ ਵੀ ਪੱਟੀ ਤੋਂ ਜਿਹੜਾ ਐਮਐਲਏ ਰਿਹਾ ਹਰਮਿੰਦਰ ਗਿੱਲ, ਇਹ ਜਦੋਂ ਕੈਨੇਡਾ ਗਿਆ, ਜਿਹੜਾ ਗੈਂਗਸਟਰ ਆ ਅੰਮ੍ਰਿਤਪਾਲ ਬਾਠ, ਇਹ ਉਹਦੇ ਨਾਲ ਮੀਟਿੰਗ ਕਰਕੇ ਆਇਆ ਤੇ ਉੱਥੇ ਉਹਨੂੰ ਕਹਿ ਕੇ ਆਇਆ, ਆ ਹੁਣ ਤੇਰੀ ਸੱਸ ਖਲੋਤੀ ਵੋਟਾਂ 'ਚ, ਉਹਦੀ ਮਦਦ ਮੈਂ ਕਰ ਦੇਣਾ, ਦੋ ਹਜ਼ਾਰ ਸਤਾਈ ਦੀਆਂ ਵੋਟਾਂ 'ਚ ਤੂੰ ਮੇਰੀ ਮਦਦ ਕਰ ਦੇ। ਵੇਖੋ, ਜੇ ਅੰਮ੍ਰਿਤਪਾਲ ਬਾਠ ਨੂੰ ਉੱਥੇ ਮਿਲ ਕੇ ਆਇਆ, ਇਹ ਉੱਥੇ ਡੋਨੀ ਬੱਲ, ਪ੍ਰਭ ਦਾਸੂਵਾਲ ਤੇ ਹੋਰ ਵੀ ਜਿੰਨੇ ਕ੍ਰਿਮੀਨਲ ਅਫਰੀਦੀ ਵਾਲੇ ਬੰਦੇ ਆ, ਉਹਨਾਂ ਸਾਰਿਆਂ ਨੂੰ ਇਹ ਮਿਲ ਕੇ ਆਇਆ ਹੋਊਗਾ ਹਰਮਿੰਦਰ ਗਿੱਲ। ਇਹਦੀ ਸੋਚ ਤੇ ਇਹਦੀ ਬਸ ਬਿਰਤੀ ਇਹੋ ਜਿਹੀ ਆ ਵੀ ਮੈਨੂੰ ਕੁਰਸੀ ਤੇ ਪੈਸਾ ਮਿਲਣਾ ਚਾਹੀਦਾ, ਮੈਨੂੰ ਸੱਤਾ ਤੇ ਮਾਇਆ ਚਾਹੀਦੀ ਆ, ਕੋਈ ਜਿਉਂਦਾ ਜੀਵੇ, ਕੋਈ ਮਰਦਾ ਮਰੇ, ਇਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਵਾਸਤਾ ਨਹੀਂਗਾ। ਤੇ ਸਾਧ ਸੰਗਤ, ਮੈਂ ਤੇ ਇਹੋ ਬੇਨਤੀ ਕਰੂੰਗਾ ਵੀ ਆਪਾਂ ਨੂੰ ਇਸ ਗੱਲ ਤੇ ਸਾਰੇ ਹਲਕੇ 'ਚ ਜਿਹੜੇ ਲੋਕਾਂ ਦੇ ਦਰਦੀ ਆ, ਉਹਨਾਂ ਨੂੰ ਇਸ ਗੱਲ ਤੇ ਆਵਾਜ਼ ਉਠਾਉਣੀ ਚਾਹੀਦੀ ਆ। ਵੇਖੋ, ਜੇ ਕਿਸੇ ਤੇ ਕੋਈ ਨਜਾਇਜ਼ ਪਰਚਾ ਕਰਾਵੇ, ਜੇ ਕਿਸੇ ਦੀ ਕੋਈ ਜ਼ਮੀਨ ਹਥਿਆਵੇ, ਕਿਸਾਨ ਜਥੇਬੰਦੀਆਂ ਉਹਦੇ ਪਿੱਛੇ ਧਰਨਾ ਲਾਉਂਦੀਆਂ ਕਿ ਨਹੀਂ ਲਾਉਂਦੀਆਂ? ਜੇ ਕਿਸੇ ਨਜਾਇਜ਼ ਪਰਚਾ ਹੋਵੇ, ਜੇ ਕਿਸੇ ਦੀ ਕੋਈ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇ। ਉਹ ਇੱਥੇ ਤੇ ਮਸਲਾ ਆ, ਇਹ ਲੋਕਾਂ ਦੀਆਂ ਜਾਨਾਂ ਲੈਣ ਦਿਆ ਵਾ ਤੇ ਆਪਾਂ ਚੁੱਪ ਕਰਕੇ ਬੈਠੇ ਆ। ਅਜੇ ਪਰਚਾ ਤੇ ਜ਼ਮੀਨ, ਜ਼ਮੀਨ ਤੇ ਫਿਰ ਵੀ ਛੁੱਟ ਜੂ, ਪਰਚਾ ਕੈਂਸਲ ਹੋ ਜੂ, ਬੰਦਾ ਬਾਹਰ ਆ ਜੂ, ਤੇ ਜਿਹੜਾ ਮਾਰੀ ਗਿਆ ਉਹਨੇ ਤੇ ਦੁਨੀਆ ਤੇ ਰਹਿਣਾ ਹੀ ਨਹੀਂਗਾ। ਉਹਨੇ ਤੇ ਭਾਵੇਂ ਹਜ਼ਾਰਾਂ ਕਰੋੜ ਆਪਾਂ ਢੇਰੀ ਕਰ ਦਈਏ, ਉਹ ਵਾਪਸ ਨਹੀਂ ਆ ਸਕਦਾ। ਤੇ ਮੇਰੀ ਇਹੋ ਬੇਨਤੀ ਆ, ਇਹੋ ਜਿਹੇ ਕ੍ਰਿਮੀਨਲ ਬੰਦਿਆਂ ਨੂੰ ਅੱਗੇ ਤੋਂ ਠੱਲ ਪਾਉਣ ਲਈ ਵੀ ਗਾਂਹ ਕੋਈ ਵੀ ਕ੍ਰਾਈਮ ਕਰਨ ਲੱਗਾ, ਚਲੋ ਜਿਹੜੇ ਕ੍ਰਿਮੀਨਲ ਬੰਦੇ ਆ ਉਹਨਾਂ ਦਾ ਮੈਟਰ ਵੱਖਰਾ ਆ, ਮੈਂ ਗੱਲ ਕਰਦਾ ਜਿਹੜੇ ਬੰਦੇ ਵੋਟਾਂ 'ਚ ਖੜਦੇ ਆ, ਭਾਵੇਂ ਕੋਈ ਸਰਪੰਚ ਆ, ਭਾਵੇਂ ਕੋਈ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ, ਭਾਵੇਂ ਕੋਈ ਚੇਅਰਮੈਨ ਆ, ਭਾਵੇਂ ਕੋਈ ਐਮਐਲਏ, ਭਾਵੇਂ ਕੋਈ ਮੰਤਰੀ, ਭਾਵੇਂ ਕੋਈ